ਇਹ ਇਹ ਸ਼ਮਸ਼ਾਨ ਘਾਟ ਦੇ ਵਿੱਚ ਮੰਡੀ ਲੱਗੀ ਹੋਈ ਹੈ ਕਣਕ ਦੀ, ਤੇ ਕੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਜਦੋਂ ਕੋਈ ਸੰਸਕਾਰ ਕਰਨ ਵਾਸਤੇ ਆ ਜਾਂਦਾ ਫਿਰ ਕੀ ਹੁੰਦਾ ਹੈ?
ਹਾਂਜੀ। ਇਹ ਬਾਊ ਜੀ ਫਿਰ ਜਿਵੇਂ ਮੰਨ ਕੇ ਚੱਲੋ ਕਈ ਵਾਰੀ ਜਾਂ ਕੋਈ ਆ ਆ ਜੇ ਤੇ ਸਾਨੂੰ ਮੰਡੀ ਵਿਹਲੀ ਕਰਨੀ ਪਊਗੀ ਜੀ।
ਹੂੰ
ਕਿਸ ਕਿਸ ਤਰ੍ਹਾਂ ਹੀ ਕਰੀਏ ਜੀ? ਪਿਛਲੇ ਸਾਲ ਹੋਇਆ ਸੀ ਬਾਊ ਜੀ, ਵੀ ਮੰਨ ਕੇ ਚੱਲੋ ਬਾਦਲ ਸਾਹਿਬ ਗੁਜ਼ਰੇ ਸੀ, ਉਦੋਂ ਮਤਲਬ ਮੰਡੀ ਵਿਹਲੀ ਕਰਾਈ ਸੀ ਜੀ।
ਹਾਂਜੀ। ਹਾਂ, ਠੀਕ ਹੈ।
ਜਿਵੇਂ ਰਾਤ ਨੂੰ ਲੋਕੀ ਵਹਿਮ ਕਰਦੇ ਆ ਵੀ ਸ਼ਮਸ਼ਾਨ ਘਾਟ 'ਚ ਆਮ ਬੰਦਾ ਪੈਂਦਾ ਜੀ।
ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਸਾਨੂੰ ਮਤਲਬ ਸਾਨੂੰ ਤਾਂ ਆਪਦੇ ਮਾਲ ਕੋਲੇ ਪੈਣਾ ਹੀ ਹੈ ਜੀ। ਜੇ ਮੰਨ ਲਓ ਜ਼ਿਮੀਦਾਰ ਦੀ ਮਜਬੂਰੀ ਹੈ, ਸਾਡੀ ਗਰੀਬ ਬੰਦੇ ਦੀ ਮਜਬੂਰੀ ਹੈ ਜੀ। ਸਾਡਾ ਇਹ ਕੰਮ ਹੈ ਜੀ, ਮਜ਼ਦੂਰ ਦਾ, ਜ਼ਿਮੀਦਾਰ ਦਾ ਸਾਡਾ ਇਹ ਕੰਮ ਹੈ।
ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਅਨਾਜ ਮੰਡੀ ਜੋ ਸ਼ਮਸ਼ਾਨ ਘਾਟ ਦੇ ਵਿੱਚ ਚੱਲਦੀ ਹੈ ਤੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਕੈਬਨਿਟ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਹਲਕੇ ਦੀ ਇਹ ਅਨਾਜ ਮੰਡੀ ਹੈ ਜੋ ਸ਼ਮਸ਼ਾਨ ਘਾਟ ਦੇ ਵਿੱਚ ਚੱਲਦੀ ਹੈ ਤੇ ਜਿੱਥੇ ਕਿਸਾਨ ਆਪਣੀਆਂ ਟਰੈਕਟਰ ਟਰਾਲੀਆਂ ਦੇ ਨਾਲ ਖੇਤਾਂ 'ਚੋਂ ਭਰ ਕੇ ਲਿਆਂਦੀ ਕਣਕ ਇਸ ਸ਼ਮਸ਼ਾਨ ਘਾਟ ਦੇ ਵਿੱਚ ਢੇਰੀ ਕਰਦੇ ਨੇ ਤੇ ਬਾਅਦ ਵਿੱਚ ਪੱਖਾ ਲਾ ਕੇ ਇੱਥੇ ਬੋਰੀਆਂ ਦੀ ਭਰਾਈ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲਿਫਟਿੰਗ ਹੁੰਦੀ ਹੈ। ਤਸਵੀਰਾਂ ਤੁਹਾਨੂੰ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਉਹ ਸ਼ਮਸ਼ਾਨ ਘਾਟ ਜਿੱਥੇ ਲੋਕ ਮ੍ਰਿਤਕ ਲੋਕਾਂ ਦੇ ਅੰਤਿਮ ਸੰਸਕਾਰ ਕਰਨ ਲਈ ਇਸ ਦੀ ਵਰਤੋਂ ਕਰਦੇ ਆ, ਪਰ ਸਿਸਟਮ ਦੇਖੋ ਕਿਸ ਤਰੀਕੇ ਦੇ ਨਾਲ ਅਨਾਜ ਮੰਡੀ ਦੇ ਵਿੱਚ ਭਰ ਭਰ ਕੇ ਟਰਾਲੀਆਂ ਕਣਕ ਦੀਆਂ ਆ ਰਹੀਆਂ ਨੇ, ਪਰ ਅਨਾਜ ਮੰਡੀ ਦੇ ਵਿੱਚ ਜਗ੍ਹਾ ਨਾ ਹੋਣ ਕਰਕੇ ਕਿਸਾਨਾਂ ਵੱਲੋਂ ਸ਼ਮਸ਼ਾਨ ਘਾਟ ਨੂੰ ਹੀ ਅਨਾਜ ਮੰਡੀ ਦਾ ਰੂਪ ਦੇ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਕਿਸ ਤਰੀਕੇ ਦੇ ਨਾਲ ਕਣਕ ਦੇ ਭਰੇ ਹੋਏ ਗੱਟੇ ਉਹਨਾਂ ਦੇ ਢੇਰ ਲੱਗੇ ਹੋਏ ਨੇ ਤੇ ਕਣਕ ਜਿਹੜੀ ਹੈਗੀ ਆ ਉਹ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ ਤੇ ਸ਼ੈੱਡ ਦੇ ਥੱਲੇ ਲੇਬਰ ਮਜ਼ਦੂਰ ਜੋ ਕਿ ਅਨਾਜ ਮੰਡੀ ਦੇ ਵਿੱਚ ਕਣਕ ਦੀ ਸਾਫ਼ ਸਫਾਈ ਦਾ ਕੰਮ ਕਰਦੇ ਨੇ ਤੇ ਉਹ ਤੁਹਾਨੂੰ ਦਿਖਾਈ ਦੇ ਰਹੇ ਨੇ ਉੱਥੇ ਕਿਵੇਂ ਚਾਹ ਪਾਣੀ ਅਤੇ ਰੋਟੀ ਖਾ ਰਹੇ ਨੇ। ਇਹ ਇਹ ਤਸਵੀਰਾਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਬਾਦਲ ਦੀਆਂ ਨੇ, ਜਿੱਥੇ ਸ਼ਮਸ਼ਾਨ ਘਾਟ ਦੇ ਵਿੱਚ ਅਨਾਜ ਮੰਡੀ ਚੱਲਦੀ ਹੈ ਤੇ ਜਿੱਥੇ ਕਿਸਾਨ ਆਪਣੀ ਫਸਲ ਸ਼ਮਸ਼ਾਨ ਘਾਟ ਦੇ ਵਿੱਚ ਲਿਆ ਕੇ ਸੁੱਟਦੇ ਨੇ ਅਤੇ ਉੱਥੋਂ ਬਾਅਦ ਪੱਖੇ ਲਾ ਕੇ ਕਣਕ ਨੂੰ ਸਾਫ਼ ਕੀਤਾ ਜਾਂਦਾ ਅਤੇ ਕਣਕ ਦੀ ਭਰਾਈ ਕੀਤੀ ਜਾਂਦੀ ਹੈ। ਬੋਰੀਆਂ ਦੇ ਵਿੱਚ ਭਰੀ ਹੋਈ ਕਣਕ ਲਿਫਟਿੰਗ ਨੂੰ ਉਡੀਕ ਰਹੀ ਹੈ। ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਦੂਜੀਆਂ ਸਰਕਾਰਾਂ ਨਾਲੋਂ ਕੁਝ ਵੱਖਰਾ ਕੀਤਾ ਹੈ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪੇਸ਼ ਦਿੱਕਤ ਪੇਸ਼ ਨਹੀਂ ਆਉਣ ਦਿੱਤੀ, ਪਰ ਤਸਵੀਰਾਂ ਕਿਸ ਤਰੀਕੇ ਦੇ ਨਾਲ ਬੋਲਦੀਆਂ ਨੇ।
ਇਹ ਤਸਵੀਰਾਂ ਵਿੱਚ ਦਿਖਾਈ ਦੇਣ ਵਾਲੀ ਅਨਾਜ ਮੰਡੀ ਪਿੰਡ ਬਾਦਲ ਦੀ ਹੈ। ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਵਿਖੇ ਦਾਣਾ ਮੰਡੀ ਨਾ ਹੋਣ ਕਰਕੇ ਕਿਸਾਨਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨ ਆਪਣੀ ਫਸਲ ਸ਼ਮਸ਼ਾਨ ਘਾਟ ਵਿੱਚ ਸੁੱਟਣ ਨੂੰ ਮਜਬੂਰ ਹੈ। ਇਸ ਤੋਂ ਇਲਾਵਾ ਫਸਲ ਲੈ ਕੇ ਆਏ ਕਿਸਾਨ ਅਤੇ ਮਜ਼ਦੂਰ ਆਰਜੀ ਫੜ ਦੇ ਨਾਲ ਬਣੇ ਸ਼ਮਸ਼ਾਨ ਘਾਟ ਵਿੱਚ ਹੀ ਰਾਤਾਂ ਗੁਜ਼ਾਰਨ ਲਈ ਮਜਬੂਰ ਹੁੰਦੇ ਹੈ। ਪਿੰਡ ਬਾਦਲ ਵਿੱਚ ਬਣੇ ਖਰੀਦ ਕੇਂਦਰ ਵਿੱਚ ਕਣਕ ਲੈ ਕੇ ਆਏ ਕਿਸਾਨਾਂ ਦੀ ਦਸ਼ਾ ਬਹੁਤ ਬਦਤਰ ਦਿਖਾਈ ਦੇ ਰਹੀ ਹੈ। ਖਰੀਦ ਲਈ ਬਣਾਏ ਗਏ ਫੜ ਵਿੱਚ ਥਾਂ ਦੀ ਘਾਟ ਕਰਕੇ ਕਿਸਾਨਾਂ ਨਾਲ ਆਰਜੀ ਮੰਡੀ ਦੇ ਨਾਲ ਸ਼ਮਸ਼ਾਨ ਘਾਟ ਵਿੱਚ ਕਣਕ ਸੁੱਟਣ ਲਈ ਮਜਬੂਰ ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਬੰਧਾਂ ਦੀ ਘਾਟ ਕਰਕੇ ਉਹ ਆਪਣੇ ਦਿਨ ਰਾਤ ਨਰਕ ਤੋਂ ਭੈੜੀ ਹਾਲਤ ਵਿੱਚ ਕੱਟਣ ਲਈ ਮਜਬੂਰ ਹੁੰਦੇ ਹੈ। ਤੇ ਪਿੰਡ ਕੋਟਲੀ ਦੇ ਕਿਸਾਨ ਸੁਰਜੀਤ ਸਿੰਘ ਤੇ ਗੁਰਜੰਟ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਣਕ ਲੈ ਕੇ ਆਏ ਨੂੰ ਛੇ ਦਿਨ ਹੋ ਗਏ ਆ। ਫਸਲ ਦੀ ਰਾਖੀ ਲਈ ਉਹ ਦਿਨ ਰਾਤ ਇੱਥੇ ਮੰਜਾ ਡਾਹ ਕੇ ਰਹਿਣ ਤੇ ਸੌਣ ਲਈ ਮਜਬੂਰ ਹੈ। ਗੁਰਜੰਟ ਸਿੰਘ ਦੇ ਅਨੁਸਾਰ ਇੱਥੇ ਪੀਣ ਵਾਲੇ ਪਾਣੀ ਅਤੇ ਪਖਾਨੇ ਦੇ ਵੀ ਕੋਈ ਪ੍ਰਬੰਧ ਨਹੀਂ ਹੈ। ਉਸ ਨੂੰ ਨਹਾਤੇ ਨੂੰ ਕਈ ਦਿਨ ਲੰਘ ਗਏ ਹੈ ਤੇ ਰਾਤ ਨੂੰ ਮੱਛਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹ ਕਰੀਮ ਲਾਉਣ ਤੋਂ ਇਲਾਵਾ ਹੱਥਾਂ ਪੈਰਾਂ ਦੇ ਦਸਤਾਨੇ ਪਾ ਕੇ ਸੌਣ ਦੀ ਕੋਸ਼ਿਸ਼ ਕਰਦਾ, ਪਰ ਇਸ ਦੇ ਬਾਵਜੂਦ ਵੀ ਉਸ ਦੀ ਅੱਖ ਨਹੀਂ ਲੱਗਦੀ। ਕਿਸਾਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਨੂੰ ਮੰਡੀ ਅੰਦਰ ਚੌਵੀ ਘੰਟੇ ਤੋਂ ਪਹਿਲਾਂ ਵਿਹਲੇ ਕਰਨ ਦੇ ਬਿਆਨ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਸਰਕਾਰ ਦੀ ਹਾਲਤ ਪਿਛਲੀਆਂ ਸਰਕਾਰਾਂ ਨਾਲੋਂ ਵੀ ਬਦਤਰ ਹੋਈ ਪਈ ਹੈ।
ਗੁਰਜੰਟ ਹੈ ਜੀ।
ਹਾਂਜੀ, ਪਿੰਡ ਕਿਹੜਾ ਜੀ?
ਮੈਂ ਮੇਰਾ ਨਾਂ ਗੁਰਜੰਟ ਹੈ ਜੀ, ਪਿੰਡ ਕੋਟਲੀ ਹੈ ਜੀ।
ਠੀਕ ਹੈ। ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ?
ਮੈਨੂੰ ਹੋ ਗਿਆ ਜੀ ਆਹ ਸ਼ੁੱਕਰਵਾਰ ਦਾ ਤੜਕੇ ਅੱਠ ਵਜੇ ਦਾ ਆਇਆ, ਸ਼ੁੱਕਰਵਾਰ ਕਣਕ ਲੈ ਕੇ।
ਠੀਕ ਹੈ। ਤੇ ਹੋ ਗਈ ਤੁਹਾਡੀ ਖਰੀਦ ਕਿ ਨਹੀਂ?
ਕੱਲ੍ਹ ਹੋਈ ਹੈ ਖਰੀਦੀ, ਕੱਲ੍ਹ ਹੋਈ।
ਕੱਲ੍ਹ ਹੋਈ ਹੈ। ਤੇ ਇੰਨੇ ਦਿਨ ਕਿਵੇਂ ਲੱਗ ਗਏ ਜੀ? ਸਰਕਾਰ ਨਹੀਂ, ਸਰਕਾਰ ਤਾਂ ਕਹਿੰਦੀ ਭਗਵੰਤ ਮਾਨ ਦਾ ਸੀ ਵੀ ਜਿਉਂ ਟਰਾਲੀ ਲਾਉਂਗੇ ਨਾਲ ਦੀ ਨਾਲ ਘਰੇ ਵਾਪਸ।
ਪਤਾ ਨਹੀਂ ਜੀ, ਫਿਰ ਇਹਦਾ ਹੁਣ ਸਰਕਾਰ ਨੂੰ ਪਤਾ ਹੈ। ਨਹੀਂ ਜੀ, ਉਹ ਤਾਂ ਹੁਣ ਆਹ ਤੁਹਾਡੇ ਕੋਲੇ ਬੈਠਾ, ਮੈਂ ਕੋਈ ਝੂਠ ਮਾਰਦਾ? ਇੱਕ ਨਵਾਂ ਪੈਸਾ ਝੂਠ ਆਪਣੀ ਗਰੰਟੀ ਹੈ।
ਨਹੀਂ ਤੇ ਬਈ ਇੱਥੇ ਸੌਂਦੇ ਸੌਂ- ਸੌਂਦੇ ਕਿੱਥੇ ਹੋ?
ਸੋਨੇ ਦਾ ਇੱਥੇ ਹੀ ਆ, ਉਹ ਮੰਜਾ ਪਿਆ ਮੇਰਾ, ਉਹ ਪੱਖਾ ਪਿਆ, ਉੱਥੇ ਸੌਣਾ ਹੈਗਾ।
ਅੱਛਾ, ਤੇ ਰਾਤ ਨੂੰ ਦਿੱਕਤ?
ਤੇ ਮੱਛਰ ਰਾਤ ਨੂੰ ਟੂਬ ਹੈ ਮੇਰੇ ਕੋਲੇ, ਟੂਬ ਵੀ ਲੱਗਦਾ ਵੀ ਨਹੀਂ ਸਾਰਾ।
ਹੂੰ।
ਆ ਹੁਣ ਭਾਈ ਮੈਂ ਕਿਹਾ ਤੂੰ ਤਲਾ ਕਣਕ ਇਹਨੂੰ ਆਪ ਸੱਦਿਆ, ਇਹਦੀ ਕਣਕ ਵੀ ਆਹ ਪਈ ਹੈ, ਕਿ ਇਹਦੀ ਵੀ ਮੇਰੇ ਨਾਲ ਦੀ ਪਈ ਹੈ, ਇਕੱਠੇ ਦੋਨੇ।
ਠੀਕ ਹੈ।
ਉਹ ਉਹਦੇ ਤੁਲ ਗਿਆ ਕੁਛ, ਇਹ ਕਣਕ ਕੁਛ ਤੁਲ ਗਈ।
ਸਰਕਾਰ ਨੂੰ ਕਿਵੇਂ ਦੇਖਦੇ ਹੋ ਜਿਹੜੀ
ਸਰਕਾਰ ਦਾ ਉਹਨੂੰ ਦਿਸੀ ਜਾਂਦੀ ਦੇਖਣ ਨੂੰ ਕੀ ਆ। ਹੁਣ ਜਦੋਂ ਕੋਈ ਚੱਕੀ ਜਾਵੇ, ਕੋਈ ਸਾਧਨ ਕੋਈ ਚੱਕਿਆ ਜਾਵੇ ਤਾਂ ਫੇਰ ਹੀ ਸਰਕਾਰ ਆ, ਠੀਕ ਹੈ ਜੀ। ਮਾਲ ਨਾਲ ਦਾ ਚੱਕਿਆ ਜਾਵੇ ਤੇ ਕੰਮ ਨਿਬੜੀ ਆ। ਜ਼ਮੀਂਦਾਰ ਹੈਰਾਨ ਕਿਆ ਥੋੜੇ ਅੱਠ ਅੱਠ ਦਿਨਾਂ ਦੇ ਬੈਠੇ ਆ। ਹੁਣ ਮੈਨੂੰ ਹਫ਼ਤਾ ਲੱਗ ਜੂਗਾ, ਸਵੇਰੇ ਵਿਹਲਾ ਕਰ ਗਿਆ ਅਸਲ ਮੈਨੂੰ।
ਨਹੀਂ ਤੇ ਮੌਸਮ ਮੌਸਮ ਖਰਾਬ ਹੋ ਜੇ ਤੇ।
ਮੌਸਮ ਖਰਾਬ ਬਹੁਤ ਔਖੇ ਨੇ, ਮੌਸਮ ਕੀ ਕਣੀਆਂ ਆਈਆਂ, ਬਹੁਤ ਔਖਾ ਹੈਗਾ। ਆ ਪੱਖੇ ਥੱਲੇ ਲਾਇਆ ਡਾਇਆ ਸੀ ਮੰਜਾ ਜਿਹੜਾ ਹੋ ਪਿਆ, ਪੱਖਾ ਉਹਨਾਂ ਲੱਗਿਆ, ਜਿਹੜਾ ਝਾੜ ਲਾਉਂਦੇ ਆ ਉਹ ਥੱਲੇ ਮੰਜਾ ਲਾਇਆ ਫਿਰ ਹਾਰ ਕੇ।
ਇੱਕ ਬਾਦਲ ਸਾਹਿਬ ਦੀ ਸਰਕਾਰ ਵੀ ਰਹੀ ਹੈ ਤੇ ਹੁਣ ਵੀ ਰਹੀ ਹੈ, ਕਿਹਨੂੰ ਚੰਗਾ ਸਮਝਦੇ ਹੋ?
ਕੀ ਕਿਹਨੂੰ ਚੰਗਾ, ਕੀ ਕਿਹਨੂੰ ਚੰਗਾ।
ਨਹੀਂ, ਪ੍ਰਬੰਧ ਤੁਸੀਂ ਮੰਡੀਆਂ ਦੀ ਗੱਲ ਕਰਦੇ ਨਾ ਆਪਾਂ, ਉਦੋਂ ਫਰਕ ਸੀਗਾ ਕਿ ਹੁਣ ਫਰਕ ਹੈ ਜੀ?
ਮੰਡੀਆਂ ਦਾ ਫਿਰ ਹੁਣ ਕੀ ਜੀ, ਸਾਰੇ ਹੁਣ ਕੀ ਫਰਕ ਤਾਂ ਸਾਡੇ ਸੱਚ ਕੇ ਉਹੀ ਆ ਕੁਛ।
ਇੱਕੋ ਹੈ ਉਹ ਜਮਾ।
ਹਾਂ, ਉਹ ਉਹ ਬਾਅਦ ਇੱਕ ਬਾਅਦ ਹਾਂ, ਕੁਛ ਕੁਛ ਬਾਲ ਵੇਲੇ ਦਾ ਫਰਕ ਤਾਂ ਸੀਗਾ ਖਰਾ।
ਹੈ ਜੀ, ਠੀਕ ਹੈ,
ਹਾਂ ਹੋਊਗਾ।
ਪਰ ਫਿਰ ਵੀ ਹੁਣ ਬਾਦਲ ਸਾਹਿਬ ਦਾ ਆਪਦਾ ਪਿੰਡ ਯਾਰ
ਹਾਂ ਹਾਂ, ਉਹਦਾ ਫਿਰ
ਇੱਕ ਥਾਂ ਤੇ ਖੜ ਜਾ।
ਇੱਥੇ, ਇਹ ਤਾਂ ਚਾਹੀਦਾ ਨਾ ਇਹਨਾਂ ਦਾ ਘੱਟੋ ਘੱਟ
ਹਾਂ,
ਹਾਂ ਵੀ ਇੱਥੇ ਉਹ ਇੰਨਾ ਹੈ ਵੀ ਜਿਵੇਂ ਕੋਈ ਸਾਧਨ ਜਾਏ ਨਹੀਂ ਨਹਾਉਣ ਨੂੰ ਧੋਣ ਦਾ ਉਹ ਮੁਸ਼ਕਿਲ ਹੈ, ਨਹਾਉਣ ਦਾ ਧੋਣ ਦਾ ਸਾਰਾ ਕੋਈ ਬਹੁਤ ਮੁਸ਼ਕਿਲ ਹੈ।
ਕੋਈ ਵੱਡਾ ਚੰਗਾ ਦਸ ਕਿੱਲੇ ਉਹ ਲੈ ਕੇ ਮੁੱਲ ਦੇ ਫੜ ਫੁੜ ਬਣਾ ਦੇਣ ਉੱਥੇ। ਹੁਣ ਉਹ ਵੇਖੋ, ਉੱਥੇ ਸੰਸਕਾਰ ਹੁੰਦਾ, ਉੱਥੇ ਹੀ ਉਹ ਖਾਈ ਪੀ ਜਾਂਦੇ ਲੋਕੀ
ਹਾਂ ਨਹੀਂ, ਉਹ ਵੀ ਨਹਾਉਣ ਦਾ ਵੀ ਹੈ ਨਾ ਕਿਤੇ ਇੰਤਜ਼ਾਮ ਨਹੀਂ, ਪਾਣੀ ਦਾ ਨਹੀਂ ਕੋਈ ਇੰਤਜ਼ਾਮ, ਪਰ ਨਲਕੇ ਤੋਂ।
ਵੀ ਛੇ ਦਿਨ ਬੈਠਾ ਨਹਾਉਣਾ ਕਿੱਥੇ ਆ।
ਹਾਂ, ਨਾਤਾ ਹੀ ਨਹੀਂ ਜੀ ਚੀਜ਼ ਨੂੰ ਜਿਹੜੇ ਬੱਲੇ ਜਾਵਾਂ ਕਿ ਪਿੰਡ ਜਾਈ ਜਾਣੀ।
ਇੱਕ ਜਿਹੜਾ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਲਾਈ ਹੈ ਹੈਗੀ ਹੈ, ਪ੍ਰਬੰਧ ਹੈ ਨਹੀਂ ਗੇ ਫਿਰ?
ਹੂੰ ਹੂੰ ਕਿੱਥੇ ਇੱਥੇ ਜੀ ਪ੍ਰਬੰਧ ਦਾ ਹੋਰ ਤਾਂ ਕਰਾ ਜੀ ਇੱਥੇ,
ਜੇ ਹੁਣ ਕੋਈ ਬੰਦਾ ਮਾਰ ਕੇ ਮ- ਸੰਸਕਾਰ ਆ ਜੇ ਕੋਈ ਕਿਸੇ ਦਾ,
ਤੇ ਫਿਰ ਆਪੇ ਚੁਕਾਉਣਗੇ, ਫਿਰ ਪ੍ਰਬੰਧ ਕਰਕੇ ਸਰਕਾਰ ਹੀ ਕਰੂ, ਫਿਰ ਚੁਕਾਉਂਦੀ ਹੈ ਫਿਰ ਬਸ ਉਹ ਤਾਂ ਆਪੇ ਕਰਨਗੇ, ਫਿਰ ਆਪੇ ਚੱਕਣਗੇ, ਆਪਾਂ ਤਾਂ ਫਿਰ ਕੀ ਸਿਰਦਰਦੀ।
ਠੀਕ ਹੈ, ਦਿੱਕਤ ਤਾਂ ਆਉਂਦੀ ਨਾ ਕਿਸਾਨ ਨੂੰ।
ਹਾਂ, ਉਹ ਦਿੱਕਤ ਤਾਂ ਹਰ ਆਉਂਦੀ, ਆਉਂਦੀ ਕਿਉਂ ਨਹੀਂ ਜੀ, ਦਿੱਕਤਾਂ ਤਾਂ ਆਉਂਦੀਆਂ ਹੀ ਆ।
ਹੂੰ, ਠੀਕ।
ਹੁਣ ਜਦੋਂ ਕਣਕ ਦਾ ਤੁਸੀਂ ਵੇਖ ਹੀ ਲਓ, ਸਾਰੀ ਮੰਡੀ ਭਰੀ ਪਈ ਹੈ ਹੁਣ, ਤੁਹਾਨੂੰ ਆਪ ਹੀ ਪਤਾ ਹੈ।
ਇਹ ਕਹਿੰਦੇ ਹੁਣ ਤਾਂ ਤੁਹਾਡੇ ਹਲਕੇ ਦਾ ਖੇਤੀਬਾੜੀ ਮੰਤਰੀ ਆ, ਉਹਨੇ ਪ੍ਰਬੰਧ ਕਰਾਉਣੇ ਹੁੰਦੇ ਨੇ,
ਪਤਾ ਨਹੀਂ ਇੱਥੇ ਮ- ਮੰਤਰੀ ਨੇ ਇੱਥੇ ਵੇਖਿਆ ਕੋਈ ਆਇਆ?
ਆਇਆ ਨਹੀਂ ਕੋਈ?
ਹਾਂ, ਸਾਡੇ ਕੋਲ ਆਇਆ ਨਹੀਂ। ਮੈਂ ਤਾਂ ਅੱਠ ਦਿਨ ਆ ਬੈਠੇ ਨੂੰ ਜਲਾਲ ਸ਼ੁੱਕਰਵਾਰ ਦਾ ਬੈਠਾ ਮੈਂ, ਹਿਸਾਬ ਲਾ, ਮੈਂ ਤਾਂ ਕੋਈ ਵੇਖਿਆ ਨੀ ਮੰਤਰੀ ਮੁੰਤਰੀ ਇੱਥੇ ਆਉਂਦਾ।
ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਲੱਖਾ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਮਾਨਾ ਜੀ।
ਤੁਸੀਂ ਹੁਣ ਕਿੱਥੇ ਖੜੇ ਹੋ ਇਸ ਟਾਈਮ?
ਅਸੀਂ ਸ- ਸਮਾਨ ਘਾਟ 'ਚ ਖੜੇ ਜੀ।
ਕਿੱਥੋਂ ਦਾ ਸ਼ਮਸ਼ਾਨ ਘਾਟ ਹੈ?
ਬਾਦਲ ਪਿੰਡ ਦਾ ਜੀ।
ਬਾਦਲ ਪਿੰਡ ਦਾ ਹੀ ਹੈ ਜੀ।
ਠੀਕ ਹੈ। ਤੇ ਇਹ ਇਹ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਕਣਕ ਦੇ ਢੇਰ ਲੱਗੇ ਹੋਏ ਨੇ, ਵੀ ਇਹਦਾ ਮਤਲਬ ਪ੍ਰਬੰਧਾਂ ਦੀ ਘਾਟ ਹੈਗੀ ਹੈ ਇੱਥੇ, ਤਾਂ ਤੁਸੀਂ
ਹਾਂਜੀ
ਹਾਂਜੀ ਹਾਂਜੀ, ਇਹੀ ਕੁਛ ਹੈ ਜੀ।
ਤੇ ਜੇ ਇੱਥੇ ਅੰਤਮ ਸੰਸਕਾਰ ਕਰਨ ਲਈ ਕੋਈ ਆ ਜੇ ਫਿਰ ਤੁਹਾਨੂੰ ਚੱਕਣੀ ਪਊਗੀ ਕਣਕ।
ਚੱਕਣੀ ਪਊਗੀ ਜੀ, ਚੱਕ ਚੱਕਣੀ ਪਊਗੀ ਜੀ।
ਹਾਂਜੀ, ਚੱਕਣੀ ਪਊਗੀ।
ਇਹ ਕਿੰਨੇ ਚਿਰ ਤੋਂ ਐਂ ਹੀ ਇਹ ਚੱਲਦਾ ਹੈ ਕੋਈ?
ਇਹ ਜੀ ਜਦ- ਜਦੋਂ ਹੀ ਥਾਂ ਨਹੀਂ ਮਿਲਦਾ ਉਦੋਂ ਲਾਉਣਾ ਪੈਂਦਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਇਹ ਆਪਣਾ ਜਿਹੜਾ ਕਦੇ ਕੋਈ ਨੌਬਤ ਆਈ ਹੈ ਵੀ ਸ਼ਮਸ਼ਾਨ ਘਾਟ 'ਚ ਕੋਈ ਅਹ, ਸ- ਸੰਸਕਾਰ ਕਰਨ ਆ ਗਿਆ ਤੇ ਤੁਹਾਨੂੰ ਚੱਕਣੀ ਪਈ ਇਹ?
ਪਿਛਲੇ ਵਾਰੀ ਐਂ ਹੀ ਹੋਇਆ ਸੀ ਜੀ।
ਇੱਧਰ ਆ ਜਾਓ।
ਮੇਰਾ ਨਾਮ ਸੰਜੇ ਕੁਮਾਰ ਹੈ ਜੀ।
ਇਹ ਇਹ ਸ਼ਮਸ਼ਾਨ ਘਾਟ ਦੇ ਵਿੱਚ ਮੰਡੀ ਲੱਗੀ ਹੋਈ ਹੈ ਕਣਕ ਦੀ, ਤੇ ਕਿ- ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਤੇ ਜਦੋਂ ਕੋਈ ਸੰਸਕਾਰ ਕਰਨ ਵਾਸਤੇ ਆ ਜਾਂਦਾ ਫਿਰ ਕੀ ਹੁੰਦਾ ਹੈ?
ਹਾਂਜੀ। ਇਹ ਬਾਊ ਜੀ ਫਿਰ ਜਿਵੇਂ ਮੰਨ ਕੇ ਚੱਲੋ ਕਈ ਵਾਰੀ ਜਾਂ ਕੋਈ ਆ ਆ ਜੇ ਤੇ ਸਾਨੂੰ ਮੰਡੀ ਵਿਹਲੀ ਕਰਨੀ ਪਊਗੀ ਜੀ।
ਹੂੰ,
ਕਿਸ ਕਿਸ ਤਰ੍ਹਾਂ ਹੀ ਕਰੀਏ, ਜਿਵੇਂ ਵੀ ਮਾਲਕ ਜਿਵੇਂ ਕਹਿਣਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨੀ ਪਊਗੀ ਸਾਨੂੰ ਜੀ।
ਠੀਕ ਹੈ। ਹੂੰ ਹੂੰ, ਠੀਕ ਹੈ। ਕੋਈ ਹੋਇਆ ਵੀ ਹੈ ਇਸ ਤਰ੍ਹਾਂ ਵੀ ਤੁ- ਤੁਹਾਡੀ ਇੱਥੇ ਫਸਲ ਫਸਲ?
ਹਾਂ, ਪਿਛਲੇ ਸਾਲ ਹੋਇਆ ਸੀ ਬਾਊ ਜੀ, ਵੀ ਮੰਨ ਕੇ ਚੱਲੋ ਬਾਦਲ ਸਾਹਿਬ ਗੁਜ਼ਰੇ ਸੀ, ਉਦੋਂ ਮਤਲਬ ਮੰਡੀ ਵਿਹਲੀ ਕਰਾਈ ਸੀ ਜੀ।
ਹਾਂਜੀ, ਹਾਂ, ਠੀਕ ਹੈ। ਪਿਛਲੀ ਵਾਰੀ ਜਦੋਂ ਬਾਦਲ ਸਾਹਿਬ ਦੀ ਡੈਥ ਹੋਈ ਹੈ ਤੇ ਮੰਡੀ ਵਿਹਲੀ ਕਰਾ ਲਈ, ਚਾਹੇ ਉਹਨਾਂ ਦਾ ਸੰਸਕਾਰ ਉੱਥੇ ਕਰਤਾ ਖੇਤ, ਠੀਕ ਹੈ, ਪਰ ਇੱਥੇ ਤੁਹਾਡਾ ਸਮਾਨ ਯਾਨੀ ਕਿ ਵਿਹਲਾ ਕਰਾਤੀ ਸਾਰੀ ਮੰਡੀ।
ਹਾਂਜੀ ਹਾਂਜੀ ਹਾਂ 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 ਉੱਥੇ ਕਰਿਆ ਸੀ। ਹਾਂ ਹਾਂ, ਵਿਹਲਾ ਕਰਾਤਾ ਜੀ।
ਠੀਕ ਹੈ। ਤੇ ਕੀ ਅਹ, ਇਹ ਕਿੰਨੇ ਚਿਰ ਤੋਂ ਇਹ ਸਮੱਸਿਆ ਜਿਹੜੀ ਹੈਗੀ ਆ?
ਇਹ ਮੰਨ ਕੇ ਚੱਲੋ ਜੀ ਵੀਹ ਪੱਚੀ ਸਾਲ ਤਾਂ ਹੋ ਗਏ ਹੋਣੇ ਆ, ਪੰਦਰਾਂ ਕੁ ਸਾਲ ਹੋ ਗਏ ਜੀ, ਮੰਨ ਕੇ ਚੱਲੋ ਪੰਦਰਾਂ ਵੀਹ ਸਾਲ ਮੰਨ ਕੇ ਚੱਲੋ, ਇੰਨੇ ਕੁ ਤਾਂ ਹੋ ਗਏ ਹੋਣੇ।
ਹਾਂਜੀ, ਪੰਦਰਾਂ ਕੁ ਸਾਲ ਹੋ ਗਏ ਜ਼ਿਆਦਾ ਸਮੇਂ।
ਜਿਵੇਂ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਨੌ ਕੇਂਦਰ 'ਚ ਵਜ਼ੀਰ ਵੀ ਰਹੀ ਹੈ। ਚਲੋ ਆਪਾਂ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਅ, ਪ੍ਰਬੰਧ ਜਿਹੜੇ ਆ ਮੰਡੀ ਵੱਡੀ ਕਰਨੀ ਚਾਹੀਦੀ ਸੀ, ਅ, ਲੋਕਾਂ ਦੀ ਮੰਗ ਅਨੁਸਾਰ ਹੋਣੀ ਚਾਹੀਦੀ ਸੀ।
ਠੀਕ ਹੈ ਜੀ। ਹਾਂਜੀ, ਇਹ ਤਾਂ ਹੱਕ ਬਣਦਾ ਹੀ, ਕਰਨੀ ਚਾਹੀਦੀ ਸੀ ਬਾਊ ਜੀ।
ਠੀਕ ਹੈ।
ਠੀਕ ਠੀਕ।
ਇੱਕ ਜਿਵੇਂ ਰਾਤ ਨੂੰ ਲੋਕੀ ਵਹਿਮ ਕਰਦੇ ਆ ਵੀ ਸ਼ਮਸ਼ਾਨ ਘਾਟ 'ਚ ਆਮ ਬੰਦਾ ਪੈਂਦਾ ਨਹੀਂ।
ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਸਾਨੂੰ ਮਤਲਬ ਸਾਨੂੰ ਤਾਂ ਆਪਦੇ ਮਾਲ ਕੋਲੇ ਪੈਣਾ ਹੀ ਹੈ ਜੀ। ਜੇ ਮੰਨ ਲਓ ਜ਼ਿਮੀਦਾਰ ਦੀ ਮਜਬੂਰੀ ਹੈ, ਸਾਡੀ ਗਰੀਬ ਬੰਦੇ ਦੀ ਮਜਬੂਰੀ ਹੈ ਜੀ। ਸਾਡਾ ਇਹ ਕੰਮ ਹੈ ਜੀ ਮਜ਼ਦੂਰ ਦਾ, ਜ਼ਿਮੀਦਾਰ ਦਾ ਸਾਡਾ ਇਹ ਕੰਮ ਹੈ। ਜ਼ਿਮੀਦਾਰ ਨੂੰ ਵੀ ਇੱਥੇ ਪੈਣਾ ਸਕਦਾ ਹੈ, ਸਾਨੂੰ ਪੈਣਾ ਪੈ ਸਕਦਾ ਜੀ ਰਾਤ ਨੂੰ।
ਇਹ ਕਿੰਨੇ ਦਿਨ ਇਹ ਚੱਲਦਾ ਅ, ਮੰਡੀ ਦਾ ਜਿਹੜਾ ਅ, ਜਿਹੜਾ ਵੀਹ ਦਿਨ ਸੀਜ਼ਨ ਚੱਲਦਾ ਤੇ ਵੀਹ ਦਿਨ ਇੱਥੇ ਹੀ ਤੁਹਾਡਾ ਮਾਲ ਲੱਗਦਾ?
ਵੀਹ ਕੁ ਦਿਨ ਮੰਨ ਕੇ ਚੱਲੋ ਜੀ। ਹਾਂਜੀ, ਹਾਂ ਹਾਂ ਹਾਂ, ਵੀਹ ਦਿਨ ਇੱਥੇ ਰਹੂਗਾ।
ਹੁਣ ਹੁਣ ਕਿਸ ਤਰ੍ਹਾਂ ਦੇ ਪ੍ਰਬੰਧ ਆ ਮੰਡੀਆਂ ਦੇ ਵਿੱਚ? ਸਰ ਜਿਹੜੀ ਸਰਕਾਰ ਉਹ ਕਹਿ ਦਿੰਦੀ ਹੈ ਅਸੀਂ ਵਧੀਆ ਪ੍ਰਬੰਧ ਕੀਤੇ ਆ, ਛਾਂ ਦੇ ਪ੍ਰਬੰਧ ਕੀਤੇ ਆ, ਪਾ- ਪੀਣ ਵਾਲੇ ਪਾਣੀ ਦੇ ਕੀਤੇ ਆ, ਹੈਗੇ ਆ ਪ੍ਰਬੰਧ ਤੁਹਾਡੇ?
ਨਹੀਂ, ਪ੍ਰਬੰਧ ਵਧੀਆ ਜੀ ਕਹਿਣ। ਹਾਂ ਜੀ, ਪਾਣੀ ਪੂਣੀ ਹੈਗੇ ਜੀ, ਨਲਕੇ ਨੁਲਕੇ ਲੱਗੇ ਜੀ, ਪਾਣੀ ਤਾਂ ਅਸੀਂ ਲਿਆਨੇ ਜੀ।
ਨਹੀਂ, ਉਹ ਤਾਂ ਤੁਸੀਂ ਆਪ ਲਿਆਉਣੇ ਆ, ਮੰਡੀਆਂ ਵੱਲੋਂ ਜਿਹੜੇ ਬੰਦੇ ਰੱਖੇ ਜਾਂਦੇ ਨੇ ਉਹ ਉਹ ਇੱਥੇ ਹੈਗੇ ਆ ਜੀ?
ਹਾਂਜੀ, ਹਾਂ ਹਾਂ, ਉਹ ਲੱਗਣੇ ਚਾਹੀਦੇ ਜੀ ਵੈਸੇ। ਨਾ ਨਾ, ਉਹ ਹੈ ਨਹੀਂ ਜੀ।
ਕੋਈ ਵੀ
ਬਾਥਰੂਮ ਕੋਈ ਟਾਇਲਟ ਆ ਲੇਡੀਜ਼ ਦੀਆਂ ਨਾਲ।
ਨਹੀਂ ਜੀ, ਨਹੀਂ ਜੀ, ਕੁਛ ਵੀ ਹੈ ਨਹੀਂ ਜੀ।
ਕੋਈ ਮੰਡੀਆਂ ਵੱਲੋਂ ਚੌਂਕੀਦਾਰ ਵੀ ਛੱਡੇ?
ਜਿਵੇਂ ਹੁਣ ਤੁਹਾਡੇ ਨਾਲ ਲੇਬਰ ਕੰਮ ਕਰਦੀ ਹੈ, ਲੇ-
ਚੌਕੀਦਾਰ ਇੱਕ ਹੈ ਜੀ, ਹੁਣੇ ਆਉਣ ਲੱਗੇ ਜੀ ਇੱਕ ਦੋ ਦਿਨਾਂ ਤੋਂ।
ਜਿਹੜੀ ਹੁਣ ਲੇਡੀ ਤੁਹਾਡੇ ਨਾਲ ਕੰਮ ਕਰਦੀ ਆ, ਉਹਨਾਂ ਨੇ ਕੋਈ ਬਾਥਰੂਮ ਵਗੈਰਾ ਜਾਣਾ ਜਾਂ ਉਸ ਤਰ੍ਹਾਂ ਦੇ ਪ੍ਰਬੰਧ ਉਹ ਉਹ ਹੋਏ ਨਹੀਂ ਮੰਡੀ 'ਚ ਪ੍ਰਬੰਧ?
ਹਾਂਜੀ, ਹੁਣ ਦਿੱਕਤ ਆਉਂਦੀ ਹੈ ਬਾਊ ਜੀ ਹੁਣ। ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੋਇਆ ਬਾਊ ਜੀ।
ਇਹ ਹਰ ਵਾਰੀ ਐਂ ਹੁੰਦਾ ਹੈ?
ਹਾਂਜੀ,
ਠੀਕ ਹੈ, ਵੀ ਤੁਸੀਂ ਆਪਦੇ ਤੌਰ ਤੇ ਪ੍ਰਬੰਧ ਕਰਦੇ ਹੋ।
ਹਾਂ ਹਾਂ ਹਾਂ।
ਠੀਕ ਹੈ, ਹੋਰ ਕੋਈ ਪੁੱਛਣਾ ਹੈ?